ਅੱਜ ਅਸੀਂ ਗੱਲ ਕਰਾਂਗੇ ਇੱਕ ਐਸੇ ਪਿਆਰੇ ਮੂਮੈਂਟ ਦੀ ਜੋ ਹਰ ਫੈਨ ਦੀ ਦਿਲੀ ਖੁਆਇਸ਼ ਹੁੰਦੀ ਹੈ, ਆਪਣੇ ਪਸੰਦੀਦਾ ਸਿੰਗਰ ਨੂੰ ਮਿਲਣਾ ਅਤੇ ਉਸ ਨੂੰ ਕੋਈ ਖਾਸ ਤੋਹਫਾ ਦੇਣਾ। ਹਾਂਜੀ, ਅਸੀਂ ਗੱਲ ਕਰ ਰਹੇ ਹਾਂ Karan Aujla ਦੀ, ਜਿਨ੍ਹਾਂ ਦੀ ਫੈਨ ਰੀਸੈਂਟਲੀ ਉਹਨਾਂ ਨੂੰ ਮਿਲਣ ਆਈ ਇੱਕ ਬਹੁਤ ਹੀ ਖਾਸ ਤੋਹਫਾ ਲੈ ਕੇ। ਇਹ ਫੈਨ ਆਪਣੇ ਹੱਥੀਂ ਬਣਾਈ ਹੋਈ ਇੱਕ ਬਹੁਤ ਹੀ ਸੋਹਣੀ ਪੇਂਟਿੰਗ ਲੈ ਕੇ ਆਈ ਸੀ, ਜਿਸ 'ਚ ਔਜਲਾ ਦੇ ਮਾਂ ਅਤੇ ਪਿਓ ਦੀ ਤਸਵੀਰ ਬਣੀ ਹੋਈ ਸੀ। ਹੁਣ ਸੋਚੋ, ਔਜਲਾ ਜਿਸ ਨੇ ਦੁਨੀਆ ਫਤਿਹ ਕਰ ਲਈ ਆਪਣੇ ਗੀਤਾਂ ਰਾਹੀਂ, ਉਹ ਜਦੋਂ ਆਪਣੇ ਮਾਂ-ਪਿਓ ਦੀ ਪੇਂਟਿੰਗ ਵੇਖਦਾ ਹੈ ਤਾਂ ਕਿੰਨਾ ਭਾਵੁਕ ਹੋਇਆ ਹੋਵੇਗਾ। ਉਸ ਫੈਨ ਦੀ ਇਹ ਐਫਰਟ ਸਿਰਫ ਇੱਕ ਗਿਫਟ ਨਹੀਂ ਸੀ, ਇਹ ਉਸ ਦੀ ਇਮੋਸ਼ਨਲ ਰਿਸਪੈਕਟ ਅਤੇ ਲਵ ਸੀ ਔਜਲਾ ਲਈ। Karan Aujla ਨੇ ਵੀ ਬਹੁਤ ਹੀ ਹੰਬਲੀ ਤਰੀਕੇ ਨਾਲ ਇਹ ਤੋਹਫਾ ਸਵੀਕਾਰਿਆ ਅਤੇ ਫੈਨ ਦਾ ਧੰਨਵਾਦ ਵੀ ਕੀਤਾ। ਅੱਜ ਅਸੀਂ ਗੱਲ ਕਰਾਂਗੇ ਇੱਕ ਐਸੇ ਪਿਆਰੇ ਮੂਮੈਂਟ ਦੀ ਜੋ ਹਰ ਫੈਨ ਦੀ ਦਿਲੀ ਖੁਆਇਸ਼ ਹੁੰਦੀ ਹੈ, ਆਪਣੇ ਪਸੰਦੀਦਾ ਸਿੰਗਰ ਨੂੰ ਮਿਲਣਾ ਅਤੇ ਉਸ ਨੂੰ ਕੋਈ ਖਾਸ ਤੋਹਫਾ ਦੇਣਾ। ਹਾਂਜੀ, ਅਸੀਂ ਗੱਲ ਕਰ ਰਹੇ ਹਾਂ Karan Aujla ਦੀ, ਜਿਨ੍ਹਾਂ ਦੀ ਫੈਨ ਰੀਸੈਂਟਲੀ ਉਹਨਾਂ ਨੂੰ ਮਿਲਣ ਆਈ ਇੱਕ ਬਹੁਤ ਹੀ ਖਾਸ ਤੋਹਫਾ ਲੈ ਕੇ। ਇਹ ਫੈਨ ਆਪਣੇ ਹੱਥੀਂ ਬਣਾਈ ਹੋਈ ਇੱਕ ਬਹੁਤ ਹੀ ਸੋਹਣੀ ਪੇਂਟਿੰਗ ਲੈ ਕੇ ਆਈ ਸੀ, ਜਿਸ 'ਚ ਔਜਲਾ ਦੇ ਮਾਂ ਅਤੇ ਪਿਓ ਦੀ ਤਸਵੀਰ ਬਣੀ ਹੋਈ ਸੀ। ਹੁਣ ਸੋਚੋ, ਔਜਲਾ ਜਿਸ ਨੇ ਦੁਨੀਆ ਫਤਿਹ ਕਰ ਲਈ ਆਪਣੇ ਗੀਤਾਂ ਰਾਹੀਂ, ਉਹ ਜਦੋਂ ਆਪਣੇ ਮਾਂ-ਪਿਓ ਦੀ ਪੇਂਟਿੰਗ ਵੇਖਦਾ ਹੈ ਤਾਂ ਕਿੰਨਾ ਭਾਵੁਕ ਹੋਇਆ ਹੋਵੇਗਾ। ਉਸ ਫੈਨ ਦੀ ਇਹ ਐਫਰਟ ਸਿਰਫ ਇੱਕ ਗਿਫਟ ਨਹੀਂ ਸੀ, ਇਹ ਉਸ ਦੀ ਇਮੋਸ਼ਨਲ ਰਿਸਪੈਕਟ ਅਤੇ ਲਵ ਸੀ ਔਜਲਾ ਲਈ। Karan Aujla ਨੇ ਵੀ ਬਹੁਤ ਹੀ ਹੰਬਲੀ ਤਰੀਕੇ ਨਾਲ ਇਹ ਤੋਹਫਾ ਸਵੀਕਾਰਿਆ ਅਤੇ ਫੈਨ ਦਾ ਧੰਨਵਾਦ ਵੀ ਕੀਤਾ। ਅੱਜ ਅਸੀਂ ਗੱਲ ਕਰਾਂਗੇ ਇੱਕ ਐਸੇ ਪਿਆਰੇ ਮੂਮੈਂਟ ਦੀ ਜੋ ਹਰ ਫੈਨ ਦੀ ਦਿਲੀ ਖੁਆਇਸ਼ ਹੁੰਦੀ ਹੈ, ਆਪਣੇ ਪਸੰਦੀਦਾ ਸਿੰਗਰ ਨੂੰ ਮਿਲਣਾ ਅਤੇ ਉਸ ਨੂੰ ਕੋਈ ਖਾਸ ਤੋਹਫਾ ਦੇਣਾ। ਹਾਂਜੀ, ਅਸੀਂ ਗੱਲ ਕਰ ਰਹੇ ਹਾਂ Karan Aujla ਦੀ, ਜਿਨ੍ਹਾਂ ਦੀ ਫੈਨ ਰੀਸੈਂਟਲੀ ਉਹਨਾਂ ਨੂੰ ਮਿਲਣ ਆਈ ਇੱਕ ਬਹੁਤ ਹੀ ਖਾਸ ਤੋਹਫਾ ਲੈ ਕੇ। ਇਹ ਫੈਨ ਆਪਣੇ ਹੱਥੀਂ ਬਣਾਈ ਹੋਈ ਇੱਕ ਬਹੁਤ ਹੀ ਸੋਹਣੀ ਪੇਂਟਿੰਗ ਲੈ ਕੇ ਆਈ ਸੀ, ਜਿਸ 'ਚ ਔਜਲਾ ਦੇ ਮਾਂ ਅਤੇ ਪਿਓ ਦੀ ਤਸਵੀਰ ਬਣੀ ਹੋਈ ਸੀ। ਹੁਣ ਸੋਚੋ, ਔਜਲਾ ਜਿਸ ਨੇ ਦੁਨੀਆ ਫਤਿਹ ਕਰ ਲਈ ਆਪਣੇ ਗੀਤਾਂ ਰਾਹੀਂ, ਉਹ ਜਦੋਂ ਆਪਣੇ ਮਾਂ-ਪਿਓ ਦੀ ਪੇਂਟਿੰਗ ਵੇਖਦਾ ਹੈ ਤਾਂ ਕਿੰਨਾ ਭਾਵੁਕ ਹੋਇਆ ਹੋਵੇਗਾ। ਉਸ ਫੈਨ ਦੀ ਇਹ ਐਫਰਟ ਸਿਰਫ ਇੱਕ ਗਿਫਟ ਨਹੀਂ ਸੀ, ਇਹ ਉਸ ਦੀ ਇਮੋਸ਼ਨਲ ਰਿਸਪੈਕਟ ਅਤੇ ਲਵ ਸੀ ਔਜਲਾ ਲਈ। Karan Aujla ਨੇ ਵੀ ਬਹੁਤ ਹੀ ਹੰਬਲੀ ਤਰੀਕੇ ਨਾਲ ਇਹ ਤੋਹਫਾ ਸਵੀਕਾਰਿਆ ਅਤੇ ਫੈਨ ਦਾ ਧੰਨਵਾਦ ਵੀ ਕੀਤਾ। ਅੱਜ ਅਸੀਂ ਗੱਲ ਕਰਾਂਗੇ ਇੱਕ ਐਸੇ ਪਿਆਰੇ ਮੂਮੈਂਟ ਦੀ ਜੋ ਹਰ ਫੈਨ ਦੀ ਦਿਲੀ ਖੁਆਇਸ਼ ਹੁੰਦੀ ਹੈ, ਆਪਣੇ ਪਸੰਦੀਦਾ ਸਿੰਗਰ ਨੂੰ ਮਿਲਣਾ ਅਤੇ ਉਸ ਨੂੰ ਕੋਈ ਖਾਸ ਤੋਹਫਾ ਦੇਣਾ। ਹਾਂਜੀ, ਅਸੀਂ ਗੱਲ ਕਰ ਰਹੇ ਹਾਂ Karan Aujla ਦੀ, ਜਿਨ੍ਹਾਂ ਦੀ ਫੈਨ ਰੀਸੈਂਟਲੀ ਉਹਨਾਂ ਨੂੰ ਮਿਲਣ ਆਈ ਇੱਕ ਬਹੁਤ ਹੀ ਖਾਸ ਤੋਹਫਾ ਲੈ ਕੇ। ਇਹ ਫੈਨ ਆਪਣੇ ਹੱਥੀਂ ਬਣਾਈ ਹੋਈ ਇੱਕ ਬਹੁਤ ਹੀ ਸੋਹਣੀ ਪੇਂਟਿੰਗ ਲੈ ਕੇ ਆਈ ਸੀ, ਜਿਸ 'ਚ ਔਜਲਾ ਦੇ ਮਾਂ ਅਤੇ ਪਿਓ ਦੀ ਤਸਵੀਰ ਬਣੀ ਹੋਈ ਸੀ। ਹੁਣ ਸੋਚੋ, ਔਜਲਾ ਜਿਸ ਨੇ ਦੁਨੀਆ ਫਤਿਹ ਕਰ ਲਈ ਆਪਣੇ ਗੀਤਾਂ ਰਾਹੀਂ, ਉਹ ਜਦੋਂ ਆਪਣੇ ਮਾਂ-ਪਿਓ ਦੀ ਪੇਂਟਿੰਗ ਵੇਖਦਾ ਹੈ ਤਾਂ ਕਿੰਨਾ ਭਾਵੁਕ ਹੋਇਆ ਹੋਵੇਗਾ। ਉਸ ਫੈਨ ਦੀ ਇਹ ਐਫਰਟ ਸਿਰਫ ਇੱਕ ਗਿਫਟ ਨਹੀਂ ਸੀ, ਇਹ ਉਸ ਦੀ ਇਮੋਸ਼ਨਲ ਰਿਸਪੈਕਟ ਅਤੇ ਲਵ ਸੀ ਔਜਲਾ ਲਈ। Karan Aujla ਨੇ ਵੀ ਬਹੁਤ ਹੀ ਹੰਬਲੀ ਤਰੀਕੇ ਨਾਲ ਇਹ ਤੋਹਫਾ ਸਵੀਕਾਰਿਆ ਅਤੇ ਫੈਨ ਦਾ ਧੰਨਵਾਦ ਵੀ ਕੀਤਾ।
ਅੱਜ ਅਸੀਂ ਗੱਲ ਕਰਾਂਗੇ ਇੱਕ ਐਸੇ ਪਿਆਰੇ ਮੂਮੈਂਟ ਦੀ ਜੋ ਹਰ ਫੈਨ ਦੀ ਦਿਲੀ ਖੁਆਇਸ਼ ਹੁੰਦੀ ਹੈ, ਆਪਣੇ ਪਸੰਦੀਦਾ ਸਿੰਗਰ ਨੂੰ ਮਿਲਣਾ ਅਤੇ ਉਸ ਨੂੰ ਕੋਈ ਖਾਸ ਤੋਹਫ਼ਾ ਦੇਣਾ। ਹਾਂਜੀ, ਅਸੀਂ ਗੱਲ ਕਰ ਰਹੇ ਹਾਂ Karan Aujla ਦੀ, ਜਿਨ੍ਹਾਂ ਦੀ ਫੈਨ ਰੀਸੈਂਟਲੀ ਉਹਨਾਂ ਨੂੰ ਮਿਲਣ ਆਈ ਇੱਕ ਬਹੁਤ ਹੀ ਖਾਸ ਤੋਹਫ਼ਾ ਲੈ ਕੇ। ਇਹ ਫੈਨ ਆਪਣੇ ਹੱਥੀਂ ਬਣਾਈ ਹੋਈ ਇੱਕ ਬਹੁਤ ਹੀ ਸੋਹਣੀ ਪੇਂਟਿੰਗ ਲੈ ਕੇ ਆਈ ਸੀ, ਜਿਸ 'ਚ ਔਜਲਾ ਦੇ ਮਾਂ ਅਤੇ ਪਿਓ ਦੀ ਤਸਵੀਰ ਬਣੀ ਹੋਈ ਸੀ। ਹੁਣ ਸੋਚੋ, ਔਜਲਾ ਜਿਸ ਨੇ ਦੁਨੀਆ ਫਤਿਹ ਕਰ ਲਈ ਆਪਣੇ ਗੀਤਾਂ ਰਾਹੀਂ, ਉਹ ਜਦੋਂ ਆਪਣੇ ਮਾਂ-ਪਿਓ ਦੀ ਪੇਂਟਿੰਗ ਵੇਖਦਾ ਹੈ ਤਾਂ ਕਿੰਨਾ ਭਾਵੁਕ ਹੋਇਆ ਹੋਵੇਗਾ। ਉਸ ਫੈਨ ਦੀ ਇਹ ਐਫਰਟ ਸਿਰਫ ਇੱਕ ਗਿਫਟ ਨਹੀਂ ਸੀ, ਇਹ ਉਸਦੀ ਇਮੋਸ਼ਨਲ ਰਿਸਪੈਕਟ ਅਤੇ ਲਵ ਸੀ ਔਜਲਾ ਲਈ। Karan Aujla ਨੇ ਵੀ ਬਹੁਤ ਹੀ ਹੰਬਲੀ ਤਰੀਕੇ ਨਾਲ ਇਹ ਤੋਹਫ਼ਾ ਸਵੀਕਾਰਿਆ ਅਤੇ ਫੈਨ ਦਾ ਧੰਨਵਾਦ ਵੀ ਕੀਤਾ।